ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਬੈਕ ਗਲੇ ਦੇ ਹਿਸਾਬ ਨਾਲ ਤੀਰੇ ਦੀ ਕਟਾਈ ਆਪਾਂ ਕਿਵੇਂ ਕਰਨੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਸ ਪੇਪਰ ਤੇ ਅੱਜ ਦੱਸਾਂਗੇ। ਇਹ ਆਪਾਂ ਆਪਣਾ ਪੇਪਰ ਲੈ ਲਿਆ। ਸਭ ਤੋਂ ਪਹਿਲਾਂ ਆਪਾਂ ਰੱਖਾਂਗੇ, ਤੀਰੇ ਦਾ ਨਿਸ਼ਾਨ ਲਗਾ ਲਾਂਗੇ। ਜਿਵੇਂ ਕਿ ਹੁਣ ਆਪਾਂ ਇਹ ਆਪਣੇ ਕੋਲੇ ਕੱਪੜਾ ਤੇ ਆਪਾਂ ਸਭ ਤੋਂ ਪਹਿਲਾਂ ਤੀਰਾ ਸ਼ੁਰੂ ਕਰਾਂਗੇ 7 ਇੰਚ ਤੋਂ, ਠੀਕ ਹੈ। ਜੇ ਤੁਸੀਂ ਬੈਣ ਵਾਲੇ ਗਲੇ ਤੋਂ ਸ਼ੁਰੂ ਕਰਨਾ ਤਾਂ ਆਪਾਂ ਤੀਰਾ ਫਿਰ ਵੱਧ ਰੱਖਾਂਗੇ ਤੇ ਆਪਾਂ ਪਹਿਲਾਂ ਸਿੰਪਲ ਗਲਿਆਂ ਤੋਂ ਸ਼ੁਰੂ ਕਰਦੇ ਹਾਂ ਵੀ ਆਪਾਂ 1 ਤੋਂ ਲੈ ਕੇ 2.5 ਇੰਚ ਤੱਕ ਗਲਾ ਜਿਹੜਾ ਬਣਾਉਣਾ, ਉਹ ਆਪਾਂ ਤੀਰਾ ਕਿੰਨਾ ਰੱਖਣਾ, ਠੀਕ ਹੈ। 1 ਇੰਚ ਤੋਂ ਲੈ ਕੇ 2.5 ਇੰਚ। ਇੱਧਰ ਨੂੰ ਆਪਾਂ ਨਿਸ਼ਾਨ ਲਗਾ ਲੈਂਦੇ 2 ਇੰਚ ਦਾ, ਠੀਕ ਹੈ। ਆਪਾਂ ਪੈਨਸਲ ਲੈ ਲਈਏ, ਠੀਕ ਹੈ। ਇਸ ਤਰੀਕੇ ਨਾਲ ਹੁਣ ਆਪਾਂ ਇਹ ਲੈ ਲੈਣਾ, ਠੀਕ ਹੈ, ਨਿਸ਼ਾਨ। ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਆ ਜਿਹੜਾ ਉਹ ਲਗਾ ਲਾਂਗੇ। ਇੱਧਰੋਂ ਵੀ ਆਪਾਂ ਇਹ 7 ਇੰਚ ਲਿਆ ਹੈ, ਠੀਕ ਹੈ। ਆ ਮੋਢੇ ਦਾ ਨਿਸ਼ਾਨ ਆਪਾਂ ਹੁਣ ਇੱਧਰ ਨੂੰ ਲਾ ਲਿਆ, ਸਮਝ ਲਓ। ਤੁਸੀਂ ਮੰਨ ਕੇ ਚੱਲੋ ਵੀ ਆਪਾਂ ਮੋਢਾ ਲੈ ਲਿਆ ਇਹ 7 ਇੰਚ ਤੇ, ਠੀਕ ਹੈ। ਤੇ ਇੱਧਰ ਨੂੰ ਆਪਾਂ 2 ਇੰਚ ਦਾ ਨਿਸ਼ਾਨ ਲਗਾਉਣਾ। ਆਪਾਂ ਜ਼ਿਆਦਾਤਰ ਗਲਾ 2 ਇੰਚ ਹੀ ਰੱਖਣਾ ਹੁੰਦਾ। ਜੇ ਤੁਸੀਂ ਗਲੇ ਨੂੰ ਇੱਧਰ ਨੂੰ ਚੌੜਾਈ ਵੱਧ ਕਰੋਗੇ ਤੇ ਤੀਰੇ ਦੀ ਆਪਣੀ ਜਿਹੜੀ ਇਹ ਚੌੜਾਈ ਹੈ, ਇਹ ਘਟ ਜੂਗੀ, ਠੀਕ ਹੈ। ਤੁਸੀਂ ਇਹ ਵੀ ਹਿਸਾਬ ਰੱਖਣਾ। ਜੇ ਆਪਾਂ ਗਲਾ ਚੌੜਾ ਰੱਖਣਾ ਤਾਂ ਤੀਰੇ ਤੇ ਜਿਹੜੀ ਕਾਟ ਹੈ ਉਹ ਹੋਰ ਹੋਰ ਤਰੀਕੇ ਨਾਲ ਫਰਕ ਪਊਗਾ। ਜੇ ਆਪਾਂ 2 ਇੰਚ ਗਲੇ ਦੇ ਹਿਸਾਬ ਨਾਲ ਤੁਹਾਨੂੰ ਦੱਸਦੇ ਹਾਂ ਵੀ ਤੀਰਾ ਆਪਾਂ ਰੱਖ ਲਿਆ 7 ਇੰਚ। ਇਹ ਆਪਾਂ ਰੱਖਣਾ ਹੈ 1 ਤੋਂ 2.5 ਇੰਚ ਗਲੇ ਵਾਸਤੇ, ਠੀਕ ਹੈ। ਇਹਦੀ ਆਪਾਂ ਗੋਲਾਈ ਦੇਵਾਂਗੇ ਇਸ ਤਰ੍ਹਾਂ, ਠੀਕ ਹੈ। ਇਹ ਹੋ ਗਿਆ ਆਪਣਾ 1 ਤੋਂ 2.5 ਇੰਚ ਗਲਾ, ਠੀਕ ਹੈ ਜੀ। ਆਪਾਂ ਪੈਨ ਨਾਲ ਲਿਖ ਕੇ ਤੁਹਾਨੂੰ ਦਿਖਾ ਦਿਆਂਗੇ ਜੇ ਨਾ ਦਿਸਦਾ ਹੋਇਆ, ਠੀਕ ਹੈ। ਤੇ ਹੁਣ ਆਪਣਾ ਇਹ 1 ਤੋਂ 2.5 ਇੰਚ ਦਾ ਆਪਾਂ ਰੱਖਣਾ 7 ਇੰਚ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਿੰਨਾ ਰੱਖਾਂਗੇ? 1 ਤੋਂ 2.5 ਹੋ ਗਿਆ 7, ਤੇ ਉਸ ਤੋਂ ਬਾਅਦ ਆਪਾਂ ਰੱਖਾਂਗੇ 3 ਤੋਂ 5 ਇੰਚ ਤੱਕ ਆਪਾਂ ਤੀਰਾ ਕਿੰਨਾ ਰੱਖਣਾ? 3 ਇੰਚ ਗਲੇ ਤੋਂ 5 ਇੰਚ ਤੀਰਾ, 5 ਇੰਚ ਗਲਾ ਜਾਂਦੀ। ਇਹ 3 ਦੇ ਵਿੱਚ 3 ਤੋਂ ਲੈ ਕੇ ਆਪਾਂ 5 ਇੰਚ ਤੱਕ ਜਿਹੜਾ ਗਲਾ ਬਣਾਵਾਂਗੇ, ਉਹਦੇ ਲਈ ਆਪਾਂ ਤੀਰਾ ਕਿੰਨਾ ਰੱਖਾਂਗੇ? ਇਸ ਤਰ੍ਹਾਂ ਆਪਾਂ ਗਲਾ ਬਣਾਵਾਂਗੇ।
ਉਹਦੇ ਲਈ ਆਪਾਂ ਅੱਧਾ ਇੰਚ ਇਹ ਘੱਟ ਕਰ ਦਿਆਂਗੇ, ਮਤਲਬ 6.5 ਰੱਖਾਂਗੇ ਤੀਰਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਰੱਖਾਂਗੇ 5 ਤੋਂ ਲੈ ਕੇ ਆਪਾਂ 7 ਇੰਚ ਤੱਕ, ਠੀਕ ਹੈ। 5 ਤੋਂ ਲੈ ਕੇ 7 ਇੰਚ ਤੱਕ, ਮਤਲਬ ਆਪਾਂ 5.5 ਵੀ ਬਣਾ ਸਕਦੇ ਹਾਂ, 6 ਇੰਚ ਵੀ, 7 ਇੰਚ ਵੀ, ਠੀਕ ਹੈ। ਸਾਰੇ ਨਾਪ ਇਹਦੇ ਵਿੱਚ ਆਪਾਂ ਬਣਾ ਸਕਦੇ ਹਾਂ। ਇਹ ਆਪਣਾ ਗਲਾ ਹੋ ਗਿਆ 5 ਤੋਂ 7 ਇੰਚ, ਤੇ ਇਹਦਾ ਕਿੰਨਾ ਤੀਰਾ ਰੱਖਾਂਗੇ ਆਪਾਂ? 6 ਇੰਚ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਹੋ ਗਿਆ ਆਪਣਾ 7 ਇੰਚ ਗਲੇ ਦਾ। ਹੁਣ ਆਪਾਂ ਰੱਖਾਂਗੇ 7 ਤੋਂ 9 ਇੰਚ, ਠੀਕ ਹੈ। 7 ਤੋਂ ਇਹ 9 ਇੰਚ ਹੋ ਗਿਆ ਆਪਣਾ। 7 ਤੋਂ 9 ਇੰਚ ਦਾ ਆਪਾਂ ਰੱਖਾਂਗੇ 5.5, ਠੀਕ ਹੈ। ਤੇ ਹੁਣ ਨੀਚੇ ਆਪਣੇ ਕੋਲੇ ਕਿੰਨਾ ਰਹਿ ਗਿਆ ਕੱਪੜਾ? ਹੁਣ ਆਪਾਂ ਜਿਵੇਂ 9 ਤੋਂ 10 ਹੋ ਗਿਆ, 10.5 ਹੋ ਗਿਆ, ਹਨਾ, ਇੰਨਾ ਕੁ ਗਲਾ ਜਾਂਦਾ ਆਪਣਾ। ਤੇ ਚਾਹੇ ਆਪਾਂ 11 ਵੀ ਰੱਖ ਲਈਏ, 11.5 ਵੀ ਰੱਖ ਲਈਏ, ਹੁਣ ਆਪਾਂ ਤੀਰਾ ਬਹੁਤਾ ਨਹੀਂ ਘਟਾਉਣਾ ਗਾ। ਤੇ ਆਪਾਂ ਜਾਂਦੀ ਹੁਣ 10 ਇੰਚ ਤੋਂ ਮੰਨ ਲਓ 10, 10.5 ਇੰਚ ਤੋਂ ਆਪਾਂ ਜਿਹੜਾ ਰੱਖਾਂਗੇ, ਹੈਨਾ, 9 ਤੋਂ ਲੈ ਕੇ ਇਹਦੇ ਵਿੱਚ ਆਪਾਂ ਕਿੰਨਾ ਤੀਰਾ ਕਰ ਲਾਂਗੇ। ਹੁਣ ਆਪਣਾ 5.5 ਦਾ ਹੋ ਗਿਆ ਤੇ ਆਪਾਂ ਇਹ 5 ਤੋਂ ਘਟਾਉਣਾ ਨਹੀਂਗਾ, 5, 5.25 ਤੀਕਰ ਰੱਖਣਾ। 5 ਤੋਂ ਹੁਣ ਆਪਾਂ ਇਦੂੰ ਗਾਂਹ ਤੀਰਾ ਨਹੀਂ ਘਟਾਉਣਾਗਾ, ਠੀਕ ਹੈ। ਇਹ ਤੁਸੀਂ ਨਾਪ ਤੁਸੀਂ ਬੇਸ਼ੱਕ ਲਿਖ ਕੇ ਵੀ ਰੱਖ ਲਿਓ। ਜਦੋਂ ਆਪਣਾ 5 ਇੰਚ ਤੀਰਾ ਆ ਜੇ, ਉਦੋਂ ਨਹੀਂ ਬਾਅਦ ਇਹ ਘਟਾਉਣਾ, ਕਿਉਂਕਿ ਅੱਧਾ ਇੰਚ ਆਪਣਾ ਇਹ ਸਿਲਾਈ 'ਚ ਵੀ ਆਉਣਾ ਤੇ ਫਿਰ ਆਪਣਾ ਜਿਹੜਾ ਇਹ ਚੀਜ਼ ਬਹੁਤ ਘੱਟ ਰਹਿ ਜਾਂਦੀ ਹੈ, ਠੀਕ ਹੈ। ਇਹ ਫਿਰ ਸੈੱਟ ਵੀ ਨਹੀਂ ਆਉਂਦਾ ਵੀ ਆਪਾਂ 5 ਇੰਚ ਤੀਰੇ ਦੀ ਕਟਾਈ ਹੱਦ ਤੋਂ ਵੱਧ ਕਰ ਸਕਦੇ ਹਾਂ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਇੱਥੇ ਨਿਸ਼ਾਨ ਗੂੜ੍ਹੇ ਕਰਕੇ ਦਿਖਾ ਦਈਏ, ਪੈਨ ਦੇਖਦੇ ਹਾਂ ਚੱਲਦਾ। ਹੁਣ ਤੁਸੀਂ 1 ਤੋਂ 2.5 ਇੰਚ ਗਲਾ ਇਹ ਬਣਾਇਆ ਆਪਾਂ, ਠੀਕ ਹੈ। 1 ਤੋਂ 2.5 ਇੰਚ ਦਾ ਆਪਾਂ ਕਿੰਨਾ ਰੱਖਿਆ ਸੀ? 7 ਇੰਚ ਤੀਰਾ, ਤੀਰਾ ਰੱਖਿਆ 7 ਇੰਚ। ਉਸ ਤੋਂ ਬਾਅਦ ਆਪਾਂ ਬਣਾਇਆ ਸੀ 2.5 ਤੋਂ 3 ਤੋਂ 3 ਤੋਂ 5 ਇੰਚ ਗਲਾ ਤੇ ਇਹਦਾ ਆਪਾਂ ਤੀਰਾ ਕਿੰਨਾ ਰੱਖਿਆ ਸੀ? 6.5, ਠੀਕ ਹੈ। ਨਾਲ ਇੱਥੇ ਤੀਰਾ ਆਪਾਂ ਲਿਖ ਲਓ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਗਲਾ ਕੱਟਿਆ ਸੀ, ਜਿਵੇਂ ਇੱਥੇ 5 ਤੇ ਖਤਮ ਹੋਇਆ ਤੇ ਆਪਾਂ 5.5 ਤੋਂ ਸ਼ੁਰੂ ਕਰਾਂਗੇ, 5.5 ਤੋਂ 7 ਇੰਚ, ਠੀਕ ਹੈ। ਇਹਨਾਂ ਦੋਨਾਂ 5.5 ਤੋਂ ਲੈ ਕੇ ਜਿਵੇਂ 6, 6.5, 7 ਤੱਕ ਆਪਾਂ ਇਹ ਰੱਖਾਂਗੇ 6 ਇੰਚ ਤੀਰਾ, ਠੀਕ ਹੈ। ਤੇ ਦੂਆ ਆ ਗਿਆ 7 ਤੋਂ ਆਪਾਂ 7 ਤੱਕ ਰੱਖਿਆ ਗਿਆ, 7.5 ਤੋਂ 9 ਇੰਚ ਗਲਾ, ਤੇ ਇਹ ਆਪਾਂ ਰੱਖਾਂਗੇ 5.5 ਤੀਰਾ, ਠੀਕ ਹੈ। ਤੇ ਨੀਚੇ ਆ ਗਿਆ ਆਪਾਂ ਹੁਣ ਚਾਹੇ ਤੁਸੀਂ 10 ਰੱਖ ਲਓ, 11 ਰੱਖ ਲਓ ਤੇ 11.5 ਰੱਖ ਲਓ, ਇੱਥੋਂ ਤੱਕ ਆਪਾਂ ਹੁਣ 9.5 ਤੋਂ ਮਤਲਬ 10, 10.5, ਆਪਾਂ 11 ਤੱਕ ਵੀ ਤੁਸੀਂ ਰੱਖ ਸਕਦੇ ਆ। ਇਹ ਤਾਂ ਆਪਾਂ 5 ਜਾਂ 5.25, ਬਸ 5 ਇੰਚ ਤੀਰਾ ਰੱਖ ਲਓ। ਚੱਲ ਨਹੀਂ ਆਪਾਂ 5.25 ਵੀ ਕਰ ਸਕਦੇ, ਬਸ ਇਦੋਂ ਘੱਟ ਨਹੀਂ ਕਰਨਾ ਆਪਾਂ। ਇਸ ਤੋਂ ਘੱਟ ਆਪਾਂ ਤੀਰਾ ਬਿਲਕੁਲ ਨਹੀਂ ਕਰਨਾ ਗਾ। ਜਦੋਂ ਵੀ ਆਪਾਂ ਗਲਾ ਜਿੰਨਾ ਵੱਡਾ ਮਰਜ਼ੀ ਥੱਲੇ ਨੂੰ ਆਪਾਂ ਕਰ ਲਈਏ, ਤੀਰਾ ਨਹੀਂ ਘੱਟ ਕਰਨਾ ਆਪਾਂ। ਉਸ ਤਰ੍ਹਾਂ ਮੋਢੇ ਦੀ ਜਿਹੜੀ ਆ ਲੈਂਥ ਹੈ, ਜੇ ਤੇ ਆਪਾਂ ਗਲਾ ਵੱਡਾ ਕਰਾਂਗੇ, ਜਿਹੜਾ ਆਪਾਂ ਇਧਰਲਾ ਮੋਢਾ ਮਿਣਦੇ ਆ, ਇਹ ਆਪਾਂ ਘੱਟ ਕਰੀ ਜਾਣਾ। ਇਹਦੀ ਵੀਡੀਓ ਆਪਾਂ ਤੁਹਾਨੂੰ ਅਲੱਗ ਪਾਵਾਂਗੇ, ਕਿਉਂਕਿ ਫਿਰ ਇਕੱਠੇ ਹੀ ਵਿੱਚੇ ਰਲ ਜਾਂਦੇ, ਸਮਝ ਨਹੀਂ ਆਉਂਦੀ ਵੀ ਗਲਿਆਂ ਦੇ ਹਿਸਾਬ ਨਾਲ ਆਪਾਂ ਮੋਢਾ ਕਿੰਨਾ ਕਿੰਨਾ ਘਟਾ ਸਕਦੇ ਹਾਂ, ਠੀਕ ਹੈ। ਉਹ ਆਪਾਂ ਅਲੱਗ ਵੀਡੀਓ ਪਾਵਾਂਗੇ। ਤੇ ਇਹ ਤੁਸੀਂ ਕਾਪੀ ਤੇ ਲਿਖ ਕੇ ਰੱਖ ਲਓ ਬੇਸ਼ੱਕ ਦੀ, ਇਹ ਇੰਨੇ ਗਲੇ ਤੇ ਇੰਨਾ ਤੀਰਾ। ਤੇ ਜਿਹੜਾ ਬੈਣ ਵਾਲੇ ਗਲੇ ਵਾਲਾ, ਉਹ ਆਪਾਂ ਅਲੱਗ ਵੀਡੀਓ ਪਾ ਦਿਆਂਗੇ। ਨਹੀਂ ਤੁਸੀਂ ਇੱਥੇ ਹੀ ਸਮਝਣਾ ਤਾਂ ਇਸ ਤਰ੍ਹਾਂ ਵੀ ਸਮਝ ਲਓ ਵੀ ਜਦੋਂ ਆਪਾਂ ਬੈਣ ਵਾਲਾ ਗਲਾ ਬਣਾਉਣਾ, ਉਦੋਂ ਆਪਾਂ ਫੁੱਲ ਬੈਣ ਵਾਲੇ ਦਾ ਆਪਾਂ ਰੱਖਣਾ 8 ਤਿੱਕਰ। ਜਦੋਂ ਬਾਕੀ ਤੀਰੇ ਦੇ ਹਿਸਾਬ ਨਾਲ ਆ, ਜੇ ਵੀ ਜਿਵੇਂ ਚੈਸਟ ਦੇ ਹਿਸਾਬ ਨਾਲ ਆਪਣਾ ਜਿੰਨਾ ਵੀ ਇਹ ਬਣਦਾ ਤੀਰਾ, ਆਪਾਂ ਵੱਧ ਵੱਧ ਰੱਖਣਾ ਹੁੰਦਾ ਨਾਪ ਦੇ ਹਿਸਾਬ ਨਾਲ। ਜਿੰਨਾ ਆਪਣਾ ਨਾਪ ਨੋਰਮਲ ਹੁੰਦਾ, ਉਹ ਤੋਂ ਆਪਾਂ 1 ਇੰਚ ਵਧਾ ਕੇ ਰੱਖਣਾ ਤੀਰਾ ਬੈਨ ਵਾਲੇ ਦਾ, ਠੀਕ ਹੈ। ਇਹ ਆਪਾਂ ਤੁਹਾਨੂੰ ਅਲੱਗ ਵੀਡੀਓ ਪਾ ਦਿਆਂਗੇ, ਕਿਉਂਕਿ ਫਿਰ ਸਾਰਿਆਂ ਦੇ ਵਿੱਚ ਹੀ ਰਲ ਜਾਂਦੀ, ਫਿਰ ਸਮਝ ਨਹੀਂ ਆਉਂਦੀ ਕਈ ਵਾਰੀ। ਤੇ ਹੁਣ ਤੁਸੀਂ ਨੇੜੇ ਕਰਕੇ ਨਾਪ ਨੂੰ ਦੇਖ ਲਓ, ਜਿਹੜਾ 1.5, 1 ਤੋਂ ਆਪਾਂ 2.5 ਇੰਚ ਹੈਗਾ ਆਪਣੇ ਕੋਲੇ ਤੀਰਾ, ਠੀਕ ਹੈ। ਇਹ 7 ਇੰਚ ਹੈ ਤੇ ਇੱਧਰ ਆਪਣਾ ਆ ਗਿਆ ਗਲਾ, ਠੀਕ ਹੈ। ਇਹ ਆਪਣਾ ਗਲਾ ਹੈ ਤੇ ਇੱਧਰਲੀ ਸਾਈਡ ਤੇ ਆਪਣਾ ਤੀਰਾ ਆ ਗਿਆ। 3 ਤੋਂ 5 ਇੰਚ ਆਪਣਾ ਹੈਗਾ 6.5 ਤੀਰਾ, ਮਤਲਬ 3 ਤੋਂ ਲੈ ਕੇ ਆਪਾਂ 4 ਇੰਚ, 4.5, 5 ਇੰਚ, ਇਹ ਆਪਾਂ ਰੱਖਣਾ 6.5। ਤੇ 5 ਤੋਂ ਲੈ ਕੇ 6 ਇੰਚ, 6.5 ਤੇ 7 ਇੰਚ, ਇਹ ਆਪਾਂ ਰੱਖਣਾ 6 ਇੰਚ ਤੀਰਾ, ਠੀਕ ਹੈ। 7 ਤੋਂ ਲੈ ਕੇ 7, 7.5, 8, 8.5, 9, ਇਹ ਰੱਖਣਾ ਆਪਾਂ 5.5 ਤੀਰਾ। ਤੇ ਉਸ ਤੋਂ ਬਾਅਦ ਆ ਗਿਆ ਆਪਣਾ 9.5, 10.5, 11 ਤੀਕਰ ਆਪਾਂ, ਭਾਵੇਂ 12 ਤੀਕਰ ਚਲਿਆ ਜਾਵੇ, ਆਪਾਂ ਤੀਰਾ 5 ਹੀ ਰੱਖਣਾ, ਠੀਕ ਹੈ। ਇਹ ਤੇ ਇਸ ਤਰੀਕੇ ਦੇ ਨਾਲ ਆਪਾਂ ਇਧਰੋਂ ਕਟਾਈ ਜਾਣਾ ਇਹ ਤੀਰੇ ਨੂੰ। ਜੇ ਆਪਾਂ ਬੈਨ ਵਾਲਾ ਬਣਾਉਣਾ, ਜਿੰਨਾ ਆਪਾਂ ਬੈਨ ਵਾਲਾ ਗਲਾ ਬਣਾਉਣਾ, ਉਦੋਂ ਆਪਣਾ ਇਹ ਨਾਰਮਲ ਤੀਰਾ ਲੈਣਾ ਆਪਾਂ ਤੇ ਉਹਦੇ ਹਿਸਾਬ ਨਾਲ ਆਪਾਂ ਇਹ ਕਟਿੰਗ ਕਰਨੀ ਹੈ। ਤੇ ਓਕੇ ਜੀ, ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸੌਰੀ। Thank you.